ਮਾਹੌਲ ਬਹੁਤ ਵਧੀਆ ਜੀ। ਆਹ ਤੁਸੀਂ ਦੇਖ ਹੀ ਰਹੇ ਜੀ, ਬੜਾ ਉਤਸ਼ਾਹ ਆ ਪਬਲਿਕ ਦੇ ਵਿੱਚ, ਹਰ ਇੱਕ ਨਗਰ 'ਚ, ਹਰ ਇੱਕ ਸ਼ਹਿਰ 'ਚ ਚੜ੍ਹਦੀ ਕਲਾ ਵਾਲਾ ਹੈ। ਗੁਰਦੀਪ ਸਿੰਘ ਰੰਧਾਵਾ ਜੀ ਲੰਬੀ ਲੀਡ ਲੈ ਕੇ ਜਿੱਤਣਗੇ ਤੇ ਇਹ ਸਾਰੇ ਜਿਤਾਉਣਗੇ, ਕਿਉਂਕਿ ਇਹ ਜਿਹੜੀਆਂ ਪਹਿਲੀਆਂ ਰਵਾਇਤੀ ਪਾਰਟੀਆਂ ਸੀਗੀਆਂ, ਪਰਿਵਾਰਕ ਪਰਿਵਾਰ ਪਾਰਟੀਆਂ, ਦਾਦਾ ਆਇਆ, ਪੋਤਾ ਆਇਆ, ਅੱਗੇ ਗਾਂਹ ਪੋਤਾ ਆ ਗਿਆ, ਨੂੰਹ ਆ ਗਈ, ਇਹਨਾਂ ਨੂੰ ਹਟਾਉਣ ਇੱਕ ਇੱਕੋ ਹੀ ਸੋਚ ਆ ਕਿ ਇਹਨਾਂ ਨੂੰ ਬਾਹਰ ਕੱਢਣਾ, ਕਿਉਂਕਿ ਡੇਰਾ ਬਾਬਾ ਨਾਨਕ ਬਾਰਡਰ ਦਾ ਏਰੀਆ ਹੈ ਜਿੱਥੇ ਬਹੁਤ ਵਿਕਾਸ ਤੋਂ ਮਤਲਬ ਦੁਨੀਆ ਜਿਹੜੀ ਵਾਂਝੀ ਰਹਿ ਗਈ ਹੈ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਹੈ ਛੱਪੜਾਂ ਦੀ ਤੇ ਸੜਕਾਂ ਦੀ। ਔਰ ਬਾਕੀ ਇਹਨਾਂ ਨੇ ਜਿਹੜੀ ਇਹਨਾਂ ਦੀ ਸੋਚ ਆ, ਘਰ ਪਾੜੋ ਤੇ ਰਾਜ ਕਰੋ, ਉਹ ਸਾਡੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਉਹਨਾਂ ਦੀ ਇੱਕੋ ਸੋਚ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਘਰ ਨਹੀਂ ਪਾੜਨਾ। ਅਸੀਂ ਮੋਢਾ ਨਾਲ ਮੋਢਾ ਲਾ ਕੇ ਗਰੀਬ ਦਾ, ਚਾਹੇ ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਅਸੀਂ ਸਾਰਿਆਂ ਨੂੰ ਇਕਜੁੱਟ ਹੋ ਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰੇ ਪਿੰਡ ਦਾ ਵਿਕਾਸ ਕਰਨਾ ਤੇ ਹੋ ਰਿਹਾ ਦਿਨੋਂ ਦਿਨ। ਅੱਜ ਇੰਨਾ ਉਤਸ਼ਾਹ ਆ, ਤੁਸੀਂ ਦੇਖ ਹੀ ਰਹੇ ਹੋ ਪੰਡਾਲ ਦੇ ਵਿੱਚ ਕਿ ਕਿੰਨੀ ਸੰਗਤ ਹੈ। ਇਹ ਇਸੇ ਦੀਆਂ ਮਿਹਰਬਾਨੀਆਂ, ਸਰਦਾਰ ਭਗਵੰਤ ਸਿੰਘ ਦੀਆਂ ਮਿਹਰਬਾਨੀਆਂ ਨੇ, ਜਿਨ੍ਹਾਂ ਨੇ ਬਹੁਤ ਵਿਕਾਸ ਕੀਤਾ ਹੈ। ਤੇ ਅੱਜ ਵੀ ਇਹੀ ਸੋਚ ਰਹੀ ਆ ਦੁਨੀਆ ਕਿ ਸਾਡੇ ਹਲਕੇ ਦਾ ਐਮਐਲਏ ਸਰਦਾਰ ਗੁਰਦੀਪ ਸਿੰਘ ਬਣੇ ਤੇ ਸਾਨੂੰ ਸਹੂਲਤਾਂ ਤੇ ਸਾਡੇ ਹਲਕੇ ਦਾ ਵਿ- ਵਿਕਾਸ ਹੋਏ।
ਜੋ ਆਮ ਆਦਮੀ ਪਾਰਟੀ ਨੇ ਢਾਈ ਸਾਲਾਂ ਦੇ ਕਾਰਜਕਾਲ ਨਾਲ ਕੰਮ ਕਰਾਇਆ, ਕੀ ਉਹ ਤੋਂ ਲੋਕ ਸੰਤੁਸ਼ਟ ਨੇ ਜੀ?
ਬਿਲਕੁਲ ਸੰਤੁਸ਼ਟ ਹੈ ਜੀ, ਬਿਲਕੁਲ। ਉਹੀ ਬੰਦਾ ਹੈ ਜਿਹੜਾ ਇਹਨਾਂ ਨੇ ਸ਼ਰਾਬਾਂ ਪਿਆਲ ਪਿਆਲ ਕੇ ਤੇ ਗਾਂਹ ਤੋਰਿਆ ਜੀ, ਇੰਟਰਵਿਊ ਦਿਓ ਕਿ ਅਹ, ਸਾਡੇ ਇਲਾਕੇ ਦਾ ਸੋਚਿਆ ਕੱਖ ਨਹੀਂ। ਇਹ ਇਹਨਾਂ ਦੀਆਂ ਅਹ, ਸਾਜ਼ਿਸ਼ਾਂ ਨੇ ਕਿ ਦਾਰੂ ਪਿਆਓ ਤੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਕਾਸ ਹੋਏ ਨੇ ਇਹਨਾਂ ਦੇ ਬ- ਬਰਖਲਾਫ ਬੋਲਣਾ, ਆਮ ਆਦਮੀ ਪਾਰਟੀ ਦੇ ਬਰਖਲਾਫ ਬਰਖਲਾਫ ਬੋਲਣਾ। ਬਾਕੀ ਦੁਨੀਆ ਜਾਣਦੀ ਹੈ, ਪੜ੍ਹੀ ਲਿਖੀ ਦੁਨੀਆ ਹੋ ਗਈ ਹੈ, ਕੋਈ ਅਣਜਾਣ ਨਹੀਂ ਹੈ, ਸਾਰੇ ਜਾਣਦੇ ਨੇ। ਇੱਕੋ ਹੀ ਨਾਅਰਾ ਹੈ ਕਿ ਇਹਨਾਂ ਨੂੰ ਭਜਾਓ ਤੇ ਪਿੰਡਾਂ ਦਾ ਵਿਕਾਸ ਕਰੋ।